ਬਸ ਕਰ।
ਚੱਲ।
ਹਾਂਜੀ ਬਾਈ ਜੀ, ਕਬੂਤਰਾਂ ਵਾਲੇ ਸਾਰੇ ਭਰਾ ਠੀਕ ਠਾਕ ਹੋ ਜੀ? ਲਓ ਜੀ, ਇੱਕ ਆਪਾਂ ਤੁਹਾਨੂੰ ਹੋਰ ਵੱਡੇ ਕਬੂਤਰ ਦਾ ਸ਼ੌਂਕ ਕਰਾਉਂਦੇ ਹਾਂ ਜੀ। ਉਸਤਾਦ ਜੀਤ ਸਿੰਘ FOJI DHAMOT ਵਾਲਾ ਕਬੂਤਰ ਹੈ ਜੀ। ਕਿਉਂਕਿ ਅੱਜ ਕੱਲ੍ਹ ਬਾਈ ਜੀ ਟਾਈਮ ਚੱਲਦਾ ਜਿਹੜਾ ਲੋਕ ਐਵੇਂ ਝੂਠ ਬੋਲ ਕੇ ਨਾ ਕਬੂਤਰ ਦਿਖਾਈ ਜਾਂਦੇ ਆ ਵੀ ਸਾਡੇ ਕੋਲ ਫੌਜੀ ਵਾਲੇ ਕਬੂਤਰ ਬੈਠੇ ਆ। ਆਹ ਬਾਈ ਜੀ FOJI DHAMOT ਦੇ ਘਰੋਂ ਕਬੂਤਰ ਆਇਆ ਹੈ ਜੀ। ਆਹ ਗੋਰਾ ਧਮੋਟ ਵੀ ਆਪਣਾ ਭਰਾ ਆਪਣੇ ਕੋਲ ਹੀ ਬੈਠਾ ਪਿੰਡ ਸਾਡੇ। ਤੇ ਬਾਈ ਜੀ ਚੀਨਾ ਕਬੂਤਰ ਆ, ਕਾਲੀਆਂ ਅੱਖਾਂ ਨੇ, ਦੋਨੋਂ ਅੱਖਾਂ ਕਾਲੀਆਂ ਨੇ। ਉਮਰ ਜ਼ਿਆਦਾ ਹੋ ਗਈ ਹੈ ਕਬੂਤਰ ਦੀ, ਘੱਟ ਤੋਂ ਘੱਟ ਕਬੂਤਰ ਦੀ ਹੈਗੀ 18-18 ਸਾਲ ਦੇ ਕਰੀਬ ਉਮਰ ਹੈਗੀ ਆ। ਸ਼ਾਹ ਅੱਖਾਂ ਕਬੂਤਰ ਹੈ ਚੀਨਾ, ਪੂੰਛ ਦੇ ਕਾਲੇ ਫੰਗ ਆ। ਇਹ ਉਸਤਾਦ ਜੀ ਵਾਲੇ ਟਾਂਕੀ ਵਾਲੇ ਕਬੂਤਰਾਂ ਤੇ ਕਾਕੇ ਵਾਲੇ, ਕਿਲਾ ਜੀ ਵਾਲੇ ਕਾਕੇ ਵਾਲੇ ਕਬੂਤਰਾਂ ਦੇ ਮਿਸ ਆ ਜੀ ਇਹ। ਇਹ ਉਸਤਾਦ ਜੀ ਨੇ ਆਪ ਵੀ ਆਪਣੇ ਹੱਥੀਂ ਬਾਜ਼ੀਆਂ ਛੱਡਿਆ FOJI DHAMOT ਜੀ ਨੇ, ਤੇ ਉਦੋਂ ਬਾਅਦ ਇਹ ਕਬੂਤਰ ਆਪਣੇ ਕੋਲ ਰਿਹਾ ਕਾਫੀ ਟਾਈਮ। ਪਹਿਲਾਂ ਧਮੋਟ ਵਾਲੇ ਭੂਰੇ ਕੋਲ ਸੀਗਾ। ਹੁਣ ਆਪਾਂ ਇਹ ਕਬੂਤਰ ਜਿੰਨੇ ਵੀ ਬਾਈ ਜੀ ਬੱਚੇ ਕਢਾਏ ਆ, ਜਦ ਦਾ ਵੀ ਆਪਣੇ ਕੋਲ ਹੈਗਾ 10-12 ਸਾਲ ਦਾ ਆਇਆ ਹੋਇਆ, ਤੇ ਇਹਦਾ ਹਰੇਕ ਸਾਲ ਬਾਈ ਬੱਚੇ ਬਾਜ਼ੀਆਂ ਛੱਡਦੇ ਆ ਤੇ ਹਰੇਕ ਸਾਲ ਇਹ ਕਬੂਤਰ ਦੇ ਬੱਚੇ ਬਾਜ਼ੀਆਂ ਜਿੱਤਦੇ ਆ। ਕਦੇ ਵੀ ਇਹ ਕਬੂਤਰ ਬੱਚਾ ਨਾ ਕਦੇ ਭੱਜਿਆ ਨਾ ਬੈਠੇ ਆ। ਬੜਾ ਸੋਹਣਾ ਰਿਜ਼ਲਟ ਦਿੱਤਾ ਜੀ। ਉਸਤਾਦ ਜੀ ਦੇ ਹੱਥੋਂ ਆਇਆ ਕਬੂਤਰ ਆ ਜੀ ਇਹ ਧਮੋਟ ਤੋਂ, FOJI DHAMOT ਦੇ ਘਰੋਂ। ਬਾਈ ਗੋਰੇ ਧਮੋਟ ਨੇ ਆਪਾਂ ਨੂੰ ਗਿਫਟ ਕੀਤਾ ਸੀਗਾ ਜੀ। ਇਹ ਆਪਣੇ ਕੋਲ ਹੈਗਾ ਜੀ ਘੱਟੋ ਘੱਟ ਇਹ 15 ਸਾਲ ਦਾ ਮੇਰੇ ਕੋਲੇ ਆ। ਬਹੁਤ ਬੱਚੇ ਇਹਦੇ ਆਪਾਂ ਬਾਜ਼ੀਆਂ ਛੱਡੇ ਆ ਜੀ, ਹਰੇਕ ਸਾਲ ਹੀ ਛੱਡਦੇ ਆ। ਆਂਡੇ ਧਰਾਉਂਦਾ, ਪੱਕੇ ਬੱਚੇ ਕੱਢਦਾ, ਬਹੁਤ ਸੋਹਣਾ ਰਿਜ਼ਲਟ ਹੈ ਜੀ ਇਹਦਾ।